ਅਮਰੀਕਾ ਕੈਨੇਡਾ ਬਾਰਡਰ ਕ੍ਰਾਸ ਕਰਨ ਵੇਲੇ ਟਰੱਕ ਡਰਾਈਵਰ ਹੁਣ ਜ਼ਰਾ ਵੀ ਨਹੀਂ ਡਰ ਰਹੇ। ਇੰਨਾ ਵੱਡਾ ਰਿਸਕ, ਲਾਲਚ ਜਾਂ ਫਿਰ ਚਲਾਕੀ? ਪਰ ਬਾਰਡਰ ਸਿਕਿਉਰਿਟੀ ਦੀ ਤਿੱਖੀ ਨਜ਼ਰ ਤੋਂ ਬਚਣਾ ਇੰਨਾ ਸੌਖਾ ਵੀ ਨਹੀਂ। ਦੋ ਟਰੱਕਾਂ ਵਾਲੇ ਘੇਰ ਲਏ ਗਏ। ਅਜਿਹੀ ਚੀਜ਼ ਜ਼ਬਤ ਕੀਤੀ ਗਈ ਹੈ ਕਿ ਤੁਸੀਂ ਹੈਰਾਨ ਹੋ ਜਾਓਗੇ। Canada Immigration ਹੁਣ ਸਖਤ ਹੋ ਗਈ ਹੈ। ਪੰਜਾਬ ਦੇ ਅਜਿਹੇ ਕੇਸ ਰੋਕ ਦਿੱਤੇ ਗਏ ਨੇ ਜਿਨ੍ਹਾਂ ਦੀ ਸ਼ੁਰੂਆਤ ਹੀ ਝੂਠ ਤੋਂ ਹੋਈ ਸੀ। ਟਰੈਵਲ ਏਜੰਟਾਂ ਦੀ ਝੂਠੀ ਕਹਾਣੀ ਨੇ ਪੰਜਾਬ ਦੇ ਨੌਜਵਾਨ ਬੁਰੀ ਤਰ੍ਹਾਂ ਫਸਾ ਕੇ ਰੱਖ ਦਿੱਤੇ ਨੇ। ਟਰੈਵਲ ਏਜੰਟਾਂ ਦੀ ਵੀ ਸੰਘੀ ਨੱਪੀ ਗਈ ਹੈ ਤੇ ਉਧਰ ਅਮਰੀਕਾ 'ਚ ਆਈਸ ਏਜੰਟਾਂ ਨੇ 1 ਸਾਲ ਦੀ ਬੱਚੀ ਨਾਲ ਅਜਿਹਾ ਕੁਝ ਕਰ ਦਿੱਤਾ ਕਿ ਪੂਰੇ ਅਮਰੀਕਾ 'ਚ ਲੋਕ ਗੁੱਸੇ ਵਿੱਚ ਨਜ਼ਰ ਆ ਰਹੇ ਨੇ। ਦੱਸਾਂਗੇ ਪੂਰੀ ਡਿਟੇਲ, ਹਰ ਖਬਰ ਦੀ ਪੂਰੀ ਤਸਵੀਰ। ਅਸਲ ਵਿੱਚ ਇਹ ਨੇ ਉਹ ਖਬਰਾਂ ਜੋ ਸਿੱਧਾ NRIs ਨੂੰ ਇਫੈਕਟ ਕਰਦੀਆਂ। ਕੈਨੇਡਾ 'ਚ ਭਾਰਤੀ ਮੂਲ ਦੇ ਮੰਨੇ ਜਾ ਰਹੇ ਦੋ ਟਰੱਕ ਡਰਾਈਵਰ ਅਮਰੀਕਾ ਕੈਨੇਡਾ ਸਰਹੱਦ ਤੇ ਮਿਸ਼ੀਗਨ ਸਾਰਨੀਆਂ ਰਾਹੀਂ ਲੱਖਾਂ ਡਾਲਰ ਦੇ ਗੈਰਕਾਨੂੰਨੀ ਨਸ਼ੇ ਦੀ ਤਸਕਰੀ ਦੇ ਦੋਸ਼ਾਂ ਦੇ ਹੇਠ ਅਰੈਸਟ ਕੀਤੇ ਗਏ ਆ। ਕਿੰਗਸਟਨ ਦੇ 24 ਸਾਲਾ ਕਰਨ ਓਵੈਨ ਤੇ ਬਰੈਂਪਟਨ ਦਾ 32 ਸਾਲ ਦਾ ਗਗਨਦੀਪ ਸਿੰਘ ਕਰੀਲ। 18 ਅਕਤੂਬਰ ਨੂੰ ਪੁਲਿਸ ਨੇ ਉਹਨਾਂ ਨੂੰ ਅਰੈਸਟ ਕੀਤਾ ਸੀ ਤੇ ਉਹਨਾਂ ਉੱਪਰ ਕੈਨੇਡਾ 'ਚ ਮੈਥੈਮਫੈਟਾਮਾਈਨ ਇੰਪੋਰਟ ਕਰਨ ਤੇ ਤਸਕਰੀ ਦੇ ਦੋਸ਼ਾਂ ਦੇ ਨਾਲ ਇਸ ਨਸ਼ੇ ਨੂੰ ਰੱਖਣ ਦੇ ਦੋਸ਼ ਲੱਗੇ ਸਨ। ਰਿਪੋਰਟ ਦੇ ਮੁਤਾਬਕ ਉਹਨਾਂ ਵਿੱਚੋਂ ਇੱਕ ਨੂੰ ਪਹਿਲਾਂ ਹੀ ਜ਼ਮਾਨਤ ਮਿਲ ਚੁੱਕੀ ਹੈ। ਹਾਲਾਂਕਿ ਅਵਾਨ ਨੂੰ ਜ਼ਮਾਨਤ ਕਿਉਂ ਦਿੱਤੀ ਗਈ, ਇਸ ਦਾ ਕਾਰਨ ਅਸਥਾਈ ਪਬਲੀਕੇਸ਼ਨ ਬੈਨ ਦੇ ਕਾਰਨ ਪ੍ਰਕਾਸ਼ਿਤ ਨਹੀਂ ਕੀਤਾ ਗਿਆ ਹਾਲੇ ਤੱਕ। ਉਸ ਦਾ ਕੇਸ ਦਸੰਬਰ ਦੇ ਸ਼ੁਰੂ ਵਿੱਚ ਮੁੜ ਅਦਾਲਤ ਵਿੱਚ ਆਉਣਾ ਹੈ। ਓਵਾਨ ਨੂੰ $85,000 ਦੀ ਜ਼ਮਾਨਤ ਤੇ ਰਿਹਾ ਕੀਤਾ ਗਿਆ ਹੈ ਤੇ ਉਸ ਨੂੰ GPS tracker ਪਹਿਨਣ ਦੇ ਲਈ ਆਖਿਆ ਗਿਆ, ਜਦਕਿ ਉਸ ਦੇ ਸ਼ਿਓਰਟੀਜ਼ ਨੇ $30,000 ਦੀ ਰਕਮ ਹੁਣ ਜਮ੍ਹਾਂ ਕਰਵਾ ਦਿੱਤੀ ਹੈ। ਜ਼ਮਾਨਤ ਤੇ ਬਾਹਰ ਆਉਣ ਤੋਂ ਬਾਅਦ ਉਹ ਬਰੈਂਪਟਨ 'ਚ ਦੋ ਸ਼ਿਓਰਟੀਜ਼ ਦੇ ਨਾਲ ਹਾਊਸ ਅਰੈਸਟ ਹੇਠ ਰਹੇਗਾ ਤੇ ਉਸ ਨੂੰ ਆਪਣੇ ਸਾਥੀ ਦੋਸ਼ੀ ਦੇ ਨਾਲ ਗੱਲ ਕਰਨ ਤੋਂ ਰੋਕ ਦਿੱਤਾ ਗਿਆ, ਪਾਬੰਦੀ ਲਗਾਈ ਗਈ ਹੈ। ਉਸ ਨੂੰ ਆਪਣੇ ਸਾਰੇ ਪਾਸਪੋਰਟ ਤੇ ਟਰੈਵਲ ਡਾਕੂਮੈਂਟ RCMP ਨੂੰ ਸੌਂਪਣੇ ਪੈਣਗੇ ਤੇ ਨਵੇਂ ਪਾਸਪੋਰਟ ਲਈ ਉਹ ਐਪਲੀਕੇਸ਼ਨ ਨਹੀਂ ਦੇ ਸਕਦਾ। ਉਸ ਨੂੰ ਕਿਸੇ ਹਵਾਈ ਅੱਡੇ ਜਾਂ ਫਿਰ ਇੰਟਰਨੈਸ਼ਨਲ ਬਾਰਡਰ ਤੋਂ 100 ਮੀਟਰ ਦੇ ਅੰਦਰ ਜਾਣ ਤੋਂ ਰੋਕਿਆ ਗਿਆ ਤੇ ਉਹ ਇੰਟਰਨੈਟ ਯੂਜ਼ ਕਰਨ ਲਈ ਕੋਈ ਵੀ ਇਲੈਕਟ੍ਰੋਨਿਕ ਡਿਵਾਈਸ ਨਹੀਂ ਵਰਤ ਸਕਦਾ, ਪਰ ਇੱਕ ਕੰਡੀਸ਼ਨ ਹੈ ਕਿ ਉਹ ਆਪਣੇ ਸ਼ਿਓਰਟੀਜ਼ ਦੀ ਦੇਖਰੇਖ ਹੇਠ ਹੀ ਵਰਤ ਸਕਦਾ ਹੈ। ਰਿਪੋਰਟ ਵਿੱਚ ਆਖਿਆ ਗਿਆ ਕਿ ਗਗਨਦੀਪ ਸਿੰਘ ਕਰੀਲ ਹਾਲੇ ਵੀ ਹਿਰਾਸਤ ਵਿੱਚ ਹੈ ਤੇ ਉਸ ਦੀ ਜ਼ਮਾਨਤ ਦੀ ਸੁਣਵਾਈ 17 ਨਵੰਬਰ ਨੂੰ। ਅਕਤੂਬਰ ਮਹੀਨੇ ਵਿੱਚ ਵੀ ਭਾਰਤੀ ਮੂਲ ਦੇ ਦੋ ਹੋਰ ਟਰੱਕ ਡਰਾਈਵਰਾਂ ਨੂੰ 3 ਸਾਲ ਪਹਿਲਾਂ 1.1 ਕਰੋੜ ਡਾਲਰ ਮੁੱਲ ਦੇ ਕੋਕੇਨ ਦੀ ਕੈਨੇਡਾ 'ਚ ਤਸਕਰੀ ਦੇ ਦੋਸ਼ਾਂ ਹੇਠ 10 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ। ਬਰੈਂਪਟਨ ਦਾ 44 ਸਾਲ ਦਾ ਵਿਕਰਮ ਦੱਤਾ ਹੈ ਤੇ 61 ਸਾਲ ਦਾ ਗੁਰਵਿੰਦਰ ਸਿੰਘ ਹੈ। ਉਹਨਾਂ ਉੱਪਰ ਕੋਕੇਨ ਇੰਪੋਰਟ ਕਰਨ, ਤਸਕਰੀ ਲਈ ਰੱਖਣ ਦੇ ਦੋਸ਼ ਲੱਗੇ ਸਨ, ਜਦਕਿ ਬਾਰਡਰ ਅਧਿਕਾਰੀਆਂ ਨੇ 11 ਦਸੰਬਰ 2022 ਨੂੰ ਮਿਚੀਗਨ ਤੇ ਸਾਰਨੀ ਨੂੰ ਜੋੜਦੇ ਪੁਲ ਤੇ ਟਰੱਕ ਵਿੱਚੋਂ 115 ਕਿਲੋਗ੍ਰਾਮ ਕੋਕੇਨ ਬਰਾਮਦ ਕਰ ਲਈ ਸੀ।
ਮਿਸ਼ੀਗਨ ਦੇ ਪੋਰਟ ਹਿਊਰੋਨ ਤੇ ਓਨਟਾਰੀਓ ਦੇ ਸਾਰਨੀਆ ਨੂੰ ਜੋੜਨ ਵਾਲੀ ਇਹ ਸਰਹੱਦ ਹੈ। ਨਸ਼ੇ ਦੀ ਤਸਕਰੀ ਦਾ ਇਹ ਮਹੱਤਵਪੂਰਨ ਵੱਡਾ ਰਸਤਾ ਹੁਣ ਬਣ ਚੁੱਕੀ ਹੈ। ਹਾਂਜੀ, ਉਧਰ ਅਮਰੀਕਾ ਦੇ ਵਿੱਚ ਸ਼ਿਕਾਗੋ ਸ਼ਹਿਰ ਦੇ ਨੇੜੇ ਸਿਸਰੋ 'ਚ ਸੈਮਸ ਕਲੱਬ ਦੀ ਪਾਰਕਿੰਗ ਲਾਟ ਦੇ ਵਿੱਚ ਅਮਰੀਕਨ ਬਾਰਡਰ ਪੈਟਰੋਲ ਅਧਿਕਾਰੀਆਂ ਦੇ ਵੱਲੋਂ ਇੱਕ ਬੰਦੇ ਨੂੰ ਤੇ ਉਸ ਦੀ 1 ਸਾਲ ਦੀ ਬੇਟੀ ਨੂੰ ਉਸ ਉੱਪਰ ਪੈਪਰ ਸਪਰੇਅ ਕੀਤੀ ਗਈ। ਇਹ ਘਟਨਾ ਸਾਹਮਣੇ ਆਈ ਹੈ, ਘੇਰਿਆ ਗਿਆ ਸੀ। ਇਹ ਘਟਨਾ ਸੈਟਰਡੇ ਮਾਰਨਿੰਗ ਦੀ ਆਪਰੇਸ਼ਨ ਮਿਡਵੇ ਬਲਿਟਜ਼ ਦੌਰਾਨ ਇਹ ਘਟਨਾ ਵਾਪਰੀ ਹੈ ਔਰ ਵੀਡੀਓ ਵਾਇਰਲ ਹੋਈ ਹੈ। ਉਸ ਵਿੱਚ ਰਫੇਲ ਬਰਾਜ਼ਾ ਨਾਮ ਦਾ ਬੰਦਾ ਹੈ ਤੇ ਜਦੋਂ ਉਹ ਆਪਣੀ ਗੱਡੀ ਦੇ ਵਿੱਚ ਫੈਮਿਲੀ ਸਮੇਤ ਆ ਰਿਹਾ ਸੀ ਤਾਂ ਅਧਿਕਾਰੀਆਂ ਨੇ ਉਸ ਉੱਪਰ ਅੱਗੇ ਤੋਂ ਪਿੱਛੇ ਵੱਲ ਨੂੰ ਸਪਰੇਅ ਕੀਤੀ। ਉਸ ਦੇ ਮੁਤਾਬਕ ਸਪਰੇਅ ਉਸ ਦੇ ਸਾਰੇ ਚਿਹਰੇ ਤੇ ਪੈ ਗਈ ਤੇ ਤੁਰੰਤ ਸਾਹ ਨਹੀਂ ਸੀ ਲੈ ਸਕਦਾ ਕਿਉਂਕਿ ਪੈਪਰ ਸਪਰੇਅ ਅਤੇ ਬਚਪਨ ਤੋਂ ਉਹ ਦਮੇ ਦੀ ਬਿਮਾਰੀ ਦਾ ਪੀੜਤ ਹੈ। ਉਸਨੇ ਦੱਸਿਆ ਕਿ ਉਸ ਦੀ 1 ਸਾਲ ਦੀ ਬੇਟੀ ਆਰੀਆਨਾ ਕੋਲ ਬੈਠੀ ਸੀ, ਉਹਨੇ ਵੀ ਗੈਸ ਨਿਗਲ ਲਈ ਤੇ ਦੋਵੇਂ ਹਸਪੀਟਲ 'ਚ ਹੁਣ ਐਡਮਿਟ ਹੈ। ਦੂਜੇ ਪਾਸੇ ਅਮਰੀਕੀ ਹੋਮਲੈਂਡ ਸੁਰੱਖਿਆ ਵਿਭਾਗ ਨੇ ਦਾਅਵੇ ਨੂੰ ਨਕਾਰਿਆ। ਸਹਾਇਕ ਸਕੱਤਰ ਟ੍ਰੀਸੀਆ ਮੈਕਲਾਫਲਿਨ ਨੇ ਕਿਹਾ ਕਿ ਸੈਮਸ ਕਲੱਬ ਦੀ ਪਾਰਕਿੰਗ ਲਾਟ ਦੇ ਵਿੱਚ ਕੋਈ ਭੀੜ ਕੰਟਰੋਲ ਜਾਂ ਪੈਪਰ ਸਪਰੇਅ ਨਹੀਂ ਕੀਤਾ ਗਿਆ। ਡਿਪਾਰਟਮੈਂਟ ਨੇ ਆਖਿਆ ਕਿ ਉਸ ਦੇ ਅਧਿਕਾਰੀ ਉੱਥੇ ਗੋਲੀਬਾਰੀ ਤੇ ਹੋਰ ਹਮਲਿਆਂ ਦਾ ਸਾਹਮਣਾ ਕਰਨ ਤੋਂ ਬਾਅਦ ਪਹੁੰਚੇ ਸਨ। DHS ਦੇ ਬਿਆਨ ਮੁਤਾਬਕ ਬਾਰਡਰ ਪੈਟਰੋਲ ਦੇ ਕਾਫਲੇ ਤੇ ਕਾਲੀ ਜੀਪ ਰੈਂਗਲਰ ਤੋਂ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਉਹਨਾਂ ਤੇ ਇੱਟਾਂ ਤੇ ਪੇਂਟ ਦੇ ਡੱਬੇ ਤੱਕ ਸੁੱਟੇ ਗਏ ਤੇ ਵਾਹਨਾਂ ਨੂੰ ਨੁਕਸਾਨ ਵੀ ਪਹੁੰਚਾਇਆ ਗਿਆ ਸੀ। ਡਿਪਾਰਟਮੈਂਟ ਨੇ ਆਖਿਆ ਕਿ ਅਧਿਕਾਰੀਆਂ ਨੇ ਸਿਰਫ ਭੀੜ ਨੂੰ ਕਾਬੂ ਕਰਨ ਲਈ ਕਾਰਵਾਈ ਕੀਤੀ ਤੇ 3 ਲੋਕਾਂ ਨੂੰ ਅਰੈਸਟ ਕੀਤਾ। ਹੋਮਲੈਂਡ ਸੁਰੱਖਿਆ ਦੇ ਅਨੁਸਾਰ ਕੁੱਲ 9 ਬੰਦਿਆਂ ਨੂੰ ਅਰੈਸਟ ਕੀਤਾ ਗਿਆ, ਜਿਨ੍ਹਾਂ ਵਿੱਚੋਂ 8 ਅਮਰੀਕੀ ਨਾਗਰਿਕ ਦੱਸੇ ਜਾ ਰਹੇ ਨੇ। ਵਿਭਾਗ ਨੇ ਪ੍ਰਦਰਸ਼ਨਕਾਰੀਆਂ ਨੂੰ ਦੰਗਈ ਕਰਾਰ ਦਿੱਤਾ। ਇਸ ਘਟਨਾ ਤੋਂ ਬਾਅਦ ਇੰਡੀਵਿਜੂਅਲ ਸ਼ਿਕਾਗੋ ਅਲਾਇੰਸ ਨਾਮਕ ਗਰੁੱਪ ਨੇ ਐਤਵਾਰ ਨੂੰ ਸ਼ਿਕਾਗੋ ਲੈਂਡ ਡੇ ਆਫ ਐਕਸ਼ਨ ਮਨਾਇਆ ਤੇ ਲੋਕਾਂ ਨੂੰ ਆਪਣੇ ਹੱਕਾਂ ਦੇ ਬਾਰੇ ਜਾਗਰੂਕ ਕਰਨ ਲਈ ਇੱਕ ਕੈਂਪ ਵੀ ਲਗਾਇਆ। ਹੋਮਲੈਂਡ ਸਿਕਿਉਰਿਟੀ ਨੇ ਆਪਣੇ ਬਿਆਨ ਵਿੱਚ ਸਾਫ਼ ਕੀਤਾ ਹੈ ਕਿ ਬਾਰਡਰ ਪੈਟਰੋਲ ਦੇ ਅਧਿਕਾਰੀਆਂ ਤੇ ਸ਼ਿਕਾਗੋ ਦੇ ਵਿੱਚ ਗੋਲੀਬਾਰੀ ਹੋਈ ਹੈ, ਵਾਹਨਾਂ ਤੇ ਹਮਲੇ ਹੋਏ ਅਤੇ ਇੱਟਾਂ ਸੁੱਟਣ ਦੀਆਂ ਘਟਨਾਵਾਂ ਵਾਪਰੀਆਂ, ਜਿਸ ਤੋਂ ਬਾਅਦ ਇਹ ਸਭ ਇੱਕ ਪੋਲੀਟੀਕਲ ਮਾਹੌਲ ਜਾਪ ਰਿਹਾ ਤੇ ਮੀਡੀਆ ਦੇ ਝੂਠੇ ਦੋਸ਼ਾਂ ਨੂੰ ਉਹਨਾਂ ਨਕਾਰਿਆ। ਇਸ ਮਾਮਲੇ ਦੀ ਜਾਂਚ ਜਾਰੀ ਹੈ। ਹਾਲੇ ਤੱਕ ਇਹ ਕਲੀਅਰ ਨਹੀਂ ਹੋਇਆ ਕਿ ਪੈਪਰ ਸਪਰੇਅ ਦੀ ਘਟਨਾ ਵਿੱਚ ਕਿਸੇ ਅਧਿਕਾਰੀ ਤੇ ਕਾਰਵਾਈ ਹੋਵੇਗੀ ਜਾਂ ਨਹੀਂ। ਸੋ ਸ਼ਿਕਾਗੋ ਦੇ ਵਿੱਚ ਬਾਰਡਰ ਪੈਟਰੋਲ ਦੀ ਇਹ ਕਾਰਵਾਈ ਇੱਕ ਨਵੀਂ ਚਰਚਾ ਦਾ ਵਿਸ਼ਾ ਬਣ ਗਈ ਹੈ ਕਿ ਇਹ ਸੁਰੱਖਿਆ ਕਾਰਵਾਈ ਸੀ ਜਾਂ ਫਿਰ ਆਮ ਲੋਕਾਂ ਤੇ ਨਾਜਾਇਜ਼ ਬਲ ਦੀ ਵਰਤੋਂ ਕੀਤੀ ਗਈ ਸੀ। ਇਸ ਦੇ ਬਾਰੇ ਹੁਣ ਅਦਾਲਤਾਂ ਤੇ ਜਾਂਚ ਏਜੰਸੀਆਂ ਹੀ ਸੱਚ ਸਾਹਮਣੇ ਲਿਆ ਸਕਦੀਆਂ ਨੇ। ਫਿਲਹਾਲ ਪੂਰੇ ਅਮਰੀਕਾ 'ਚ ਵੀਡੀਓ ਵਾਇਰਲ ਹੈ। 1 ਸਾਲ ਦੀ ਛੋਟੀ ਬੱਚੀ ਉਹ ਰੋ ਰਹੀ ਹੈ ਤੇ ਉਸ ਦਾ ਫਾਦਰ ਉਸ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਿਹਾ, ਪੂਰੀ ਫੈਮਿਲੀ ਹੈ ਤੇ ਦੂਸਰੇ ਪਾਸੇ ਸੁਰੱਖਿਆ ਫੋਰਸਸ ਵੀ ਆਲੇ ਦੁਆਲੇ ਦਿਖਾਈ ਦੇ ਰਹੀਆਂ ਨੇ। ਇੱਕ ਨਵੀਂ ਚਿੰਤਾ ਪੈਦਾ ਹੋ ਗਈ ਹੈ ਕਿ ਛੋਟੇ ਬੱਚਿਆਂ ਨੂੰ ਵੀ ਇਸ ਕਾਰਵਾਈ ਦੇ ਵਿੱਚ ਕਿਉਂ ਨਹੀਂ ਛੱਡਿਆ ਜਾ ਰਿਹਾ, ਕਿਉਂ ਨਹੀਂ ਬਖਸ਼ਿਆ ਜਾ ਰਿਹਾ। ਕੈਨੇਡਾ ਵੱਲੋਂ ਭਾਰਤੀ ਸਟੂਡੈਂਟਸ ਦੇ ਲਈ ਸਟੱਡੀ ਪਰਮਿਟ ਜਾਰੀ ਕਰਨ ਵਿੱਚ ਵੱਡੀ ਕਮੀ ਦੇਖੀ ਗਈ ਹੈ। ਕੈਨੇਡਾ ਗਵਰਨਮੈਂਟ ਦੇ ਵੱਲੋਂ ਜਾਰੀ ਕੀਤੇ ਗਏ ਤਾਜ਼ਾ ਅੰਕੜੇ ਅਜਿਹਾ ਦੱਸਦੇ ਆ ਕਿ ਜਨਵਰੀ ਤੋਂ ਅਗਸਤ 2025 ਤੱਕ ਦੇ ਸਮੇਂ ਦੌਰਾਨ ਸਿਰਫ 9995 ਇੰਡੀਅਨ ਸਟੂਡੈਂਟਸ ਨੂੰ ਸਟੱਡੀ ਪਰਮਿਟ ਜਾਰੀ ਕੀਤੇ ਗਏ ਨੇ। ਇਹ ਅੰਕੜਾ ਪਿਛਲੇ ਸਾਲ ਦੇ ਮੁਕਾਬਲੇ ਕਾਫੀ ਘੱਟ ਹੈ। 2024 'ਚ ਇਸ ਵੇਲੇ ਤੱਕ ਇਹ ਗਿਣਤੀ 76,930 ਸੀ।
ਇਸ ਵੇਲੇ 2023 ਚ ਇੰਡੀਅਨ ਐਪਲੀਕੈਂਟ ਲਈ ਕੁੱਲ 1,49,875 ਸਟੱਡੀ ਪਰਮਿਟ ਮਨਜ਼ੂਰ ਕੀਤੇ ਗਏ ਸਨ। ਅੰਕੜਿਆਂ ਤੋਂ ਕਲੀਅਰ ਹੋ ਜਾਂਦਾ ਕਿ ਪਿਛਲੇ 2 ਸਾਲਾਂ 'ਚ ਕੈਨੇਡਾ ਵੱਲੋਂ ਭਾਰਤੀ ਸਟੂਡੈਂਟਸ ਦੇ ਲਈ ਸਟੱਡੀ ਵੀਜ਼ਿਆਂ ਦੇ ਵਿੱਚ ਤੇਜ਼ੀ ਨਾਲ ਗਿਰਾਵਟ ਪਾਈ ਜਾ ਰਹੀ ਆ। ਐਕਸਪਰਟਸ ਦਾ ਕਹਿਣਾ ਹੈ ਕਿ ਇਹ ਕਮੀ ਦੇ ਕਈ ਕਾਰਨ ਹੈ। ਇਸ ਦੇ ਪਿੱਛੇ ਕੈਨੇਡਾ ਸਰਕਾਰ ਦੇ ਵੱਲੋਂ ਨਵੇਂ ਰੂਲ ਲਿਆਂਦੇ ਗਏ ਆ, Immigration ਪ੍ਰੈਸ਼ਰ ਕਾਫੀ ਜ਼ਿਆਦਾ ਹੈ ਤੇ ਕਾਲਜਾਂ ਦੇ ਵਿੱਚ ਸਖਤ ਕੋਟਾ ਸਿਸਟਮ ਲਾਗੂ ਹੋ ਗਿਆ ਹੈ। ਇਸ ਕਰਕੇ ਪਹਿਲਾਂ ਜੋ ਬੜੀ ਆਸਾਨੀ ਦੇ ਨਾਲ ਵੱਡੀ ਗਿਣਤੀ 'ਚ ਵੀਜ਼ਾ ਇਸ਼ੂ ਹੋਏ ਸੀ, ਉਹਨਾਂ ਦੇ ਵਿੱਚ ਵੱਡੀ ਤੇਜ਼ੀ ਦੇ ਨਾਲ ਇੱਕ ਗਿਰਾਵਟ ਹੁਣ ਦਰਜ ਕੀਤੀ ਗਈ ਹੈ। ਇੰਡੀਅਨ ਐਪਲੀਕੈਂਟਸ ਨੂੰ ਹੁਣ ਕੈਨੇਡਾ ਦੇ ਵਿਜ਼ਟਰ ਵੀਜ਼ਿਆਂ ਦੀ ਮਨਜ਼ੂਰੀ ਲਈ ਔਸਤਨ ਲਗਭਗ 99 ਦਿਨਾਂ ਦੀ ਵੇਟ ਕਰਨੀ ਪੈਂਦੀ ਆ, ਜੋ ਕਿ ਮੁੱਖ ਸਰੋਤ ਦੇਸ਼ਾਂ ਵਿੱਚ ਸਭ ਤੋਂ ਜ਼ਿਆਦਾ ਹੈ ਇਸ ਵੇਲੇ। ਕੈਨੇਡਾ ਦੇ Immigration ਰਿਫਿਊਜ਼ਸ ਤੇ ਸਿਟੀਜ਼ਨਸ਼ਿਪ ਡਿਪਾਰਟਮੈਂਟ ਦੀ ਤਾਜ਼ਾ ਰਿਪੋਰਟ ਆਈ ਹੈ, ਉਹਦੇ ਮੁਤਾਬਕ ਇੰਡੀਆ ਤੋਂ ਆਉਣ ਵਾਲੀਆਂ ਸੁਪਰ ਵੀਜ਼ਾ ਐਪਲੀਕੇਸ਼ਨਸ ਨੂੰ ਹੁਣ ਲਗਭਗ 169 ਦਿਨ ਦਾ ਸਮਾਂ ਲੱਗ ਰਿਹਾ ਹੈ। IRCC ਨੇ ਆਪਣਾ ਪ੍ਰਕਿਰਿਆ ਸਮਾਂ ਇੰਟਰਫੇਸ ਨਵਾਂ ਤਿਆਰ ਕੀਤਾ ਸੀ ਤਾਂ ਜੋ ਅਸਲ ਟਾਈਮਲਾਈਨ ਦਿਖਾਈ ਜਾ ਸਕੇ। ਹੁਣ ਨਾਗਰਿਕਤਾ ਤੇ ਸਥਾਈ ਨਿਵਾਸ ਦੇ ਨਾਲ ਸੰਬੰਧਿਤ ਡਾਟਾ ਹਰ ਮਹੀਨੇ ਅਪਡੇਟ ਕੀਤਾ ਜਾਂਦਾ, ਜਦਕਿ ਅਸਥਾਈ ਵੀਜ਼ਿਆਂ ਤੇ ਪਰਮਿਟਾਂ ਦੇ ਨਾਲ ਸੰਬੰਧਿਤ ਡਾਟਾ ਹਰ ਹਫ਼ਤੇ ਅਪਡੇਟ ਕੀਤਾ ਜਾ ਰਿਹਾ ਹੈ। ਵੀਜ਼ਾ ਪ੍ਰਕਿਰਿਆ ਦੇ ਸਮੇਂ ਤੇ ਐਪਲੀਕੈਂਟ ਦੇ ਪਿਛੋਕੜ ਦੀ ਜਾਂਚ ਹੁੰਦੀ ਹੈ। ਵਿਭਾਗ ਦੇ ਕੰਮ ਦਾ ਬੋਝ ਵੱਧਦਾ ਹੈ, ਖਾਸ ਤੌਰ ਤੇ ਜਿੱਥੋਂ ਐਪਲੀਕੇਸ਼ਨ ਦਿੱਤੀ ਹੁੰਦੀ ਹੈ। ਇਹ ਸਾਰੀਆਂ ਗੱਲਾਂ ਅਸਰ ਪਾਉਂਦੀਆਂ ਨੇ ਕਿ ਐਪਲੀਕੇਸ਼ਨ ਨੂੰ ਕਿੰਨਾ ਸਮਾਂ ਲੱਗਦਾ ਹੈ। ਕੈਨੇਡਾ ਵੀਜ਼ਾ ਪ੍ਰਕਿਰਿਆ ਸਮੇਂ Immigration ਨਿਊਜ਼ ਕੈਨੇਡਾ ਦੀ ਰਿਪੋਰਟ ਦੇ ਮੁਤਾਬਕ ਇਸ ਵੇਲੇ 2,90,700 ਐਪਲੀਕੈਂਟ ਹੈ ਜਿਹੜੇ ਜਿਨ੍ਹਾਂ ਨੇ ਨਾਗਰਿਕਤਾ ਦੇ ਲਈ ਐਪਲੀਕੇਸ਼ਨ ਦਿੱਤੀ ਹੈ, ਉਹਨਾਂ ਦੇ ਨਤੀਜੇ ਦੀ ਉਡੀਕ ਕੀਤੀ ਜਾ ਰਹੀ ਹੈ ਤੇ ਇਸ ਦੀ ਔਸਤ ਪ੍ਰਕਿਰਿਆ ਮਿਆਦ 13 ਮਹੀਨੇ ਦੀ ਹੋ ਗਈ ਹੈ। ਫੈਮਿਲੀ ਸਪਾਂਸਰਸ਼ਿਪ ਦੀ ਗੱਲ ਕਰੀਏ ਤਾਂ ਸਭ ਤੋਂ ਹੌਲੀ ਪ੍ਰਕਿਰਿਆ 'ਚ ਨੇ। ਕੈਨੇਡਾ ਦੇ ਅੰਦਰੋਂ ਦਿੱਤੀਆਂ ਸਪਾਊਜ਼ਲ ਪਟੀਸ਼ਨਾਂ ਨੂੰ ਆਮ ਤੌਰ ਤੇ 20 ਮਹੀਨੇ ਲੱਗ ਰਹੇ ਨੇ, ਜਦਕਿ ਬਾਹਰੋਂ ਦਿੱਤੀਆਂ ਪਟੀਸ਼ਨਾਂ ਨੂੰ 14 ਮਹੀਨੇ ਵੀ ਲੱਗ ਸਕਦੇ ਆ। ਕਿਊਬਿਕ ਸਟੇਟ ਦੇ ਵਿੱਚ ਦੋਵੇਂ ਕਿਸਮਾਂ ਦੀਆਂ ਪਟੀਸ਼ਨਾਂ 'ਚ ਵਾਧੂ ਸਟੇਟ ਦਾ ਜਿਹੜਾ ਪੜਾਅ ਕਾਰਨ ਲਗਭਗ 3 ਸਾਲ ਤੱਕ ਦਾ ਸਮਾਂ ਵੀ ਲੱਗ ਜਾਂਦਾ ਹੈ। ਪੇਰੈਂਟਸ, ਗ੍ਰੈਂਡ ਪੇਰੈਂਟਸ ਐਪਲੀਕੇਸ਼ਨਸ ਦੀ ਗੱਲ ਕਰੀਏ ਤਾਂ ਉਹ ਉਡੀਕ ਦਾ ਸਮਾਂ ਕਿਊਬਿਕ ਦੇ ਵਿੱਚ 50 ਮਹੀਨੇ ਆ ਤੇ ਬਾਕੀ ਕੈਨੇਡਾ 'ਚ 42 ਮਹੀਨੇ ਤੱਕ ਪਹੁੰਚ ਗਿਆ। ਕਈ ਕੈਟਾਗਰੀਜ਼ ਐਸੀਆਂ ਜਿੱਥੇ ਬੈਕਲੌਗ ਅਕਤੂਬਰ ਤੋਂ ਬਾਅਦ ਕਾਫੀ ਜ਼ਿਆਦਾ ਵੱਧ ਗਏ ਨੇ। ਸੋ ਮਾਨਵੀਅਤ ਹਮਦਰਦੀ ਵਾਲੀਆਂ ਐਪਲੀਕੇਸ਼ਨ ਨੇ, ਜਿਹਨੂੰ ਆਪਾਂ ਹਿਊਮਨਟੇਰੀਅਨ ਤੇ ਕੰਪੈਸ਼ਨੇਟ ਐਪਲੀਕੈਂਟ ਆਖਦੇ ਹਾਂ, ਉਹਨਾਂ ਦੀ ਔਸਤ ਪ੍ਰਕਿਰਿਆ ਮਿਆਦ ਹੈ ਹਾਲੇ ਵੀ 10 ਸਾਲ ਤੋਂ ਵੀ ਜ਼ਿਆਦਾ ਹੋ ਗਈ ਹੈ, ਜਦਕਿ ਸੁਰੱਖਿਆ ਪ੍ਰਾਪਤ ਵਿਅਕਤੀ ਹੈ, ਜਿਨ੍ਹਾਂ ਵਿੱਚ ਪ੍ਰੋਟੈਕਟਡ ਪਰਸਨ ਹੁੰਦੇ ਆ, ਇਹਨਾਂ ਵਿੱਚ ਸ਼ਰਨਾਰਥੀ ਆਸਰਾ ਲੈਣ ਵਾਲੇ ਸ਼ਾਮਲ ਹੁੰਦੇ ਆ, ਉਹਨਾਂ ਦੀਆਂ ਐਪਲੀਕੇਸ਼ਨਸ ਨੂੰ ਪ੍ਰਕਿਰਿਆ ਕਰਨ ਵਿੱਚ 100 ਤੋਂ 106 ਮਹੀਨੇ ਲੱਗ ਰਹੇ ਆ, ਜੋ ਲਗਭਗ 8 ਤੋਂ 9 ਸਾਲ ਤੱਕ ਦਾ ਲੰਬਾ ਸਮਾਂ ਬਣਦਾ ਹੈ। ਸੋ ਸੰਖੇਪ ਚ ਆਪਾਂ ਇਹ ਆਖੀਏ ਕਿ ਵਿਜ਼ਟਰ ਵੀਜ਼ਾ ਜੇ ਇੰਡੀਆ ਤੋਂ ਅਪਲਾਈ ਕੀਤਾ ਤਾਂ 99 ਦਿਨ, ਸੁਪਰ ਵੀਜ਼ਾ ਇੰਡੀਆ ਤੋਂ ਅਪਲਾਈ ਕੀਤਾ 169 ਦਿਨ, ਸਿਟੀਜ਼ਨਸ਼ਿਪ 13 ਮਹੀਨੇ, ਪੀਆਰ ਕਾਰਡ ਰੀਨਿਊ 29 ਦਿਨ, ਨਵਾਂ ਪੀਆਰ ਕਾਰਡ 2 ਮਹੀਨੇ, ਸਪਾਂਸਰਸ਼ਿਪ ਲਈ 20 ਮਹੀਨੇ ਆ, ਜੇ ਬਾਹਰੋਂ ਆਏ ਤਾਂ 14 ਮਹੀਨੇ, ਗ੍ਰੈਂਡ ਪੇਰੈਂਟਸ, ਪੇਰੈਂਟਸ ਲਈ 42 ਤੋਂ 50 ਮਹੀਨੇ ਤੇ ਮਾਨਵੀਅਤ ਹਮਦਰਦੀ ਕੇਸ ਵਿੱਚ 10 ਸਾਲ ਤੱਕ ਦਾ ਸਮਾਂ ਹੁਣ ਲੱਗ ਰਿਹਾ ਹੈ।